ਆ ਗੰਢ ਕੇ ਛਕਿਆ ਦੇਖ ਚਲਾਇ ਤੇਗਵਾਨ ਦੇਖ ਰੜਟ ਕੀਤਾ ਜਿਨਾ ਬਿਆਰਿਆ ਸਿਆਰਿਆ ਦੀ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਬੋਲੋ ਜੈ ਹਰ ਜਿਨਾ ਸਿੰਘਾ ਸਿੰਗਲੀਆਂ ਤਾਂ ਮਲੇ ਸੀ ਤੇ ਬੰਦ ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਖੜੀਆਂ ਤੇ ਚੜੇ ਆੜਿਆ ਨੱਚਾਏ ਗਏ ਗੁਰਦੁਆਰੇ ਖੰਡਾ ਮੰਡੀ ਮਾ ਮਾਤੀ ਉੱਚੀ ਮਤ ਪਰਦਾ ਰੱਖਿਆ ਆਪ ਵਾਹਿਗੁਰੂ ਹੀ ਅਦਾਲ ਪੁਰਖਿਆ ਆਪਣੇ ਪੰਥ ਦੇ ਸਦਾ ਸਹਾਇਦਦਾਰ ਜੀ ਸਿਗਨਕਾਨਾ ਸਾਹਿਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਤਨ ਖਾਲਸਾ ਜੀ ਨੂੰ ਬਖਸ਼ੋ ਜੀ ਹੇ ਨਮਾੜਿਆ ਦੇ ਮਾਰ ਸਾਚੀਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ 2025 ਦੀ ਯਾਤਰਾ ਆਰੰਭ ਹੋ ਰਹੀ ਹੈ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਕੇ ਹਜ਼ੂਰ ਅਰਦਾਸ ਬੇਤੀ ਆ ਜੀ ਪਰਸੋਂ ਰੋਜ ਤੋਂ ਤੁਰਕੀ ਬਾਣੀ ਆ 350 ਚਿੰਤ ਪਟਾਇਆ ਦੇ ਸ੍ਰੀ ਅਖੰਡ ਪਾਤਸ਼ਾਹ ਗੁਰਦੁਆਰਾ ਗੋਵਿੰਦ ਘਰ ਸਾਹਿਬ ਵਿਖੇ ਪਰ ਆਰੰਭ ਹੋਏ ਸਾਰੇ ਜਿਨ੍ਹਾਂ ਦੀ ਨਿਰਵਿਘਨਤਾ ਸਹਿ ਸਵਪੂਰਨਤਾ ਹੋਈ ਹੈ ਮਹਾਰਾਜ ਜੀ ਕਿਰਪਾ ਕਰਨੇ ਸਮੂਹ ਮੈਨਜਮੈਂਟ ਟਰਸਟ ਸਾਰੇ ਹੀ ਸੇਵਾਦਾਰ ਤੇ ਜਿੰਨੀਆਂ ਵੀ ਸੰਗਤਾਂ ਨੇ ਮਹਾਰਾਜ ਜੀ ਆਪੇ ਦਰਬਾਰਾਂ ਤੇ ਹਾਜ਼ਰੀਆਂ ਪੰਜਾਖਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰਕੇ ਗੁਰੂ ਜੀ ਬ੍ਰਿਤਨਾ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹੇ ਰੂ ਵਾਹੇ ਰੂ ਚਿੱਤਿਆਵੇ ਚਿੱਤਿਆਵਣ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਤ ਹਰ ਛਿਆ ਰਈ ਦੇਗ ਤੇ ਫਤਿਹ ਬ੍ਰਿਤ ਕੀ ਪੈ ਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਸਰ ਜੀ ਕੇ ਮੋਰ ਵਾਲੇ ਬੋਲੋ ਜੀ ਸਿੱਖਾ ਨੂੰ ਸਿੱਖੀ ਦਾਲ ਕਿਸ ਧਾਨ ਰਹਿਤ ਧਾਨ ਵਿਵੇਕ ਧਾਨ ਵਿਸਾਹ ਧਾਨ ਪ੍ਰਸਾਦ